ਲੋਕ ਸਭਾ ਚੋਣਾਂ ਦਾ ਸੱਤਵਾਂ ਗੇੜ ਚੱਲ ਰਿਹਾ। ਦੱਸ ਦਈਏ ਕਿ ਇੱਕ ਜੂਨ ਨੂੰ VOTING ਹੋਏਗੀ ਤੇ ਚਾਰ ਜੂਨ ਨੂੰ ਨਤੀਜੇ ਸਾਹਮਣੇ ਆਣਗੇ। ਲੋਕ ਸਭਾ ਚੋਣਾਂ ਦੇ ਸੱਤਵੇਂ ਗੇੜ ਦਾ ਕੱਲ ਆਖਰੀ ਚਰਨ ਹੋ ਰਿਹਾ ਹੈ। ਦੱਸਦੇ ਕਿ ਇਸ ਤੋਂ ਬਾਅਦ ਚਾਰ ਜੂਨ ਨੂੰ ਸਾਰੇ ਦੇਸ਼ ਭਰ ਦੇ ਵਿੱਚ ਲੋਕ ਸਭਾ ਚੋਣਾਂ ਦੇ ਨਤੀਜੇ ਸਾਹਮਣੇ ਆ ਜਾਣਗੇ, ਜਿਸ ਤੇ ਚੱਲਦੇ ਅੰਮ੍ਰਿਤਸਰ ਦੀਆਂ ਜੇਕਰ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਵਿੱਚੋਂ ਬੀਤੇ ਦਿਨੀ ਆਪਣੇ ਆਪਣੇ ਹੱਕ ਦੇ ਵਿੱਚ ਉਮੀਦਵਾਰਾਂ ਨੇ ਵੋਟ ਪਾਉਣ ਨੂੰ ਲੋਕਾਂ ਦੀ ਅਪੀਲ ਕੀਤੀ ਹੈ। ਪਰ ਅੱਜ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਜਿਸ ਜਗ੍ਹਾ ਤੇ ਲੋਕਾਂ ਨੇ ਵੋਟ ਪਾਉਣ ਜਾਣਾ, ਆਖਿਰਕਾਰ ਉੱਥੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਨੇ। ਇਹ New Flower Public Senior Secondary School ਹੈ। ਸਰਕਾਰੀ ਸਕੂਲਾਂ ਦੇ ਵਿੱਚ ਸੱਤ ਦੇ ਕਰੀਬ ਬੂਥ ਬਣਾਏ ਗਏ ਨੇ। ਉਧਰ ਹੀ ਵੱਖ-ਵੱਖ ਸਕੂਲਾਂ ਦੇ ਵਿੱਚ ਗਰਮੀ ਨੂੰ ਵੇਖਦਿਆਂ ਹੋਇਆਂ, ਵੋਟਰਾਂ ਦੀ ਆਮਦ ਨੂੰ ਵੇਖਦਿਆਂ ਹੋਇਆਂ ਪੁਖਤਾ ਪਾਣੀ ਦੇ ਪ੍ਰਬੰਧ ਕੀਤੇ ਗਏ ਨੇ। ਸਕੂਲ ਦੇ ਹਰੇਕ ਕਮਰੇ ਤੇ ਬਰਾਮਦੇ ਦੇ ਵਿੱਚ ਸੀਸੀਟੀਵੀ ਕੈਮਰੇ ਲਗਾਏ ਗਏ ਨੇ। ਸਕੂਲ ਦਾ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਆਉਣ ਵਾਲੇ ਵੋਟਰਾਂ ਤੇ ਪ੍ਰਸ਼ਾਸਨਿਕ ਅਧਿਕਾਰੀ ਜੋ ਕਿ ਵੋਟ ਪਾਉਣਗੇ ਜਾਂ ਵੋਟ ਪਵਾਉਣ ਦੇ ਲਈ ਆਉਣਗੇ, ਉਹਨਾਂ ਦੇ ਲਈ ਪੁਖਤਾ ਪ੍ਰਬੰਧ ਕੀਤੇ ਗਏ ਨੇ। ਗਰਮੀ ਦੇ ਪ੍ਰਕੋਪ ਨੂੰ ਵੇਖਦਿਆਂ ਹੋਇਆ ਟੈਂਟ ਚਾਨਣੀਆਂ ਦਾ ਪ੍ਰਬੰਧ ਵੀ ਜਿਹੜਾ ਕਿ ਕੀਤਾ ਗਿਆ ਤਾਂ ਕਿ ਵੋਟਰਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਆ ਸਕੇ।
ਨਾਮ, ਆਪਣਾ ਨਾਮ ਤੇ ਸਕੂਲ ਦਾ।
ਮੈਂ Kulwinder Kaur, principal, New Flowers Public Senior Secondary School. ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਕੱਲ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਹਨ ਤੇ ਸਾਡੇ ਸਕੂਲ ਵਿੱਚ ਸੱਤ ਬੂਥ ਬਣੇ ਹਨ ਤੇ ਅਸੀਂ ਸਭ ਤੋਂ ਪਹਿਲੇ ਆਉਣ ਵਾਲੇ ਸਾਰੇ ਜੋ ਜਿਨ੍ਹਾਂ ਨੇ ਵੀ ਚੋਣ ਪਾਉਣ ਆਉਣਾ ਹੈ, ਅਸੀਂ ਉਹਨਾਂ ਦਾ ਸਭ ਦਾ ਬਹੁਤ ਸਵਾਗਤ ਕਰਦੇ ਹਾਂ ਤੇ ਅਸੀਂ ਉਹਨਾਂ ਦੇ ਲਈ ਆਪਣੇ ਸਕੂਲ ਦੇ ਵਿੱਚ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਹਨ, ਕਿਉਂਕਿ ਗਰਮੀ ਬਹੁਤ ਜ਼ੋਰਾਂ 'ਤੇ ਹੈ। ਸਾਡੇ ਵੱਲੋਂ ਸਕੂਲ ਦੇ ਵਿੱਚ ਪੱਖੇ, ਏਸੀ, ਜੋ ਸਟਾਫ ਆਏਗਾ, ਸਾਡੇ ਕਲਾਸਿਸ ਦੇ ਵਿੱਚ ਏਸੀ ਲਗਵਾਏ ਗਏ ਹਨ ਔਰ ਪਾਣੀ, ਠੰਡੇ ਪਾਣੀ ਦਾ ਪ੍ਰਬੰਧ ਕੀਤਾ ਗਿਆ ਹੈ, ਛਬੀਲ ਦਾ ਪ੍ਰਬੰਧ ਕੀਤਾ ਗਿਆ ਸਪੈਸ਼ਲੀ ਜੋ ਲੋਕ ਵੋਟ ਪਾਉਣ ਆਉਣਗੇ ਉਹਨਾਂ ਦੇ ਲਈ। ਔਰ ਆਪਣੇ ਰਸਤੇ 'ਚ ਸਾਰੇ ਚਾਨਣੀਆਂ ਲਗਵਾ ਕੇ ਛਾਂ ਕੀਤੀ ਗਈ ਹੈ ਔਰ ਪੱਖਿਆਂ ਦਾ ਪ੍ਰਬੰਧ ਕੀਤਾ ਗਿਆ ਹੈ ਤਾਂ ਜੋ ਕੋਈ ਵੀ ਆਉਣ ਵਾਲਾ ਵੋਟਰ ਹੈ, ਉਹਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਨਾ ਹੋਵੇ। ਤੇ ਜਿਹੜੇ ਸਾਡੇ ਕੋਲ ਸਟਾਫ ਆਉਣਾ ਹੈ, ਉਹਨਾਂ ਲਈ ਅਸੀਂ ਹਲਵਾਈ ਦਾ ਪ੍ਰਬੰਧ ਵੀ ਕੀਤਾ ਹੈ ਕਿ ਉਹਨਾਂ ਨੂੰ ਖਾਣੇ ਦੀ ਪ੍ਰੋਬਲਮ ਨਾ ਹੋਵੇ, ਚਾਹ ਦੀ ਪ੍ਰੋਬਲਮ ਨਾ ਹੋਵੇ। ਅਸੀਂ ਆਪਣੇ ਵੱਲੋਂ ਪੂਰੀ ਪੂਰੇ ਪ੍ਰਬੰਧ ਕੀਤੇ ਹਨ ਕਿ ਜਿਹੜਾ ਵੀ ਕੋਈ ਸਾਡੇ ਕੋਲ ਆਵੇ, ਜਿਹੜਾ ਵੀ ਕੋਈ ਗੈਸਟ ਸਾਡੇ ਕੋਲ ਅਗਰ ਆ ਰਹੇ ਹਨ, ਤੇ ਉਹਨਾਂ ਨੂੰ ਅਸੀਂ ਸਾਡੀ ਮੈਨੇਜਮੈਂਟ ਵੱਲੋਂ ਬੀਇੰਗ ਹੋਸਟ ਕੋਈ ਵੀ ਪ੍ਰੋਬਲਮ ਨਾ ਝੱਲਣੀ ਪਵੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ VOTING ਦੇ ਉੱਪਰ?
ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਇਹ ਹੁਣ ਟਾਈਮ ਹੈ, ਕਿਉਂਕਿ ਇਹ ਡੈਮੋਕ੍ਰੇਸੀ ਹੈ ਆਪਣੇ ਇੱਥੇ, ਤੇ ਅਸੀਂ ਆਪਣਾ ਵੋਟ ਦਾ ਅਧਿਕਾਰ ਨੂੰ ਕਰਦੇ ਹੋਏ ਪੂਰੇ ਸਭ ਲੋਕ ਆਉਣ ਔਰ ਆਪਣੀ ਆਪਣਾ ਵੋਟ ਪਾਉਣ ਔਰ ਆਪਣੇ ਮੈਂਬਰ ਨੂੰ ਜਿਤਾਉਣ ਅਤੇ ਜੋ ਵੀ ਉਹਨਾਂ ਦੀਆਂ ਪ੍ਰੋਬਲਮਸ ਨੇ, ਉਹ ਫਿਰ ਸੋਲਵ ਹੋਣਗੀਆਂ ਹੀ।
ਕਿੰਨੇ ਕੁ ਖੁਸ਼ੀ ਹੁੰਦੀ ਹੈ ਸੱਤ ਬੂਥ ਤੁਹਾਡੇ ਸਕੂਲ ਦੇ ਵਿੱਚ?
ਬਹੁਤ ਖੁਸ਼ੀ ਹੋ ਰਹੀ ਹੈ ਜੀ, ਬਹੁਤ ਖੁਸ਼ੀ ਹੋ ਰਹੀ ਹੈ ਕਿ ਅਸੀਂ ਸਾਡੇ ਕੋਲ ਕਾਫੀ ਜਣਿਆਂ ਨੇ ਆਉਣਾ ਹੈ, ਕਾਫੀ ਵੋਟਰਸ ਆਉਣਗੇ ਔਰ ਅਸੀਂ ਸਾਨੂੰ ਇਸ ਲਾਇਕ ਸਮਝਿਆ ਕਿ ਸਾਡੇ ਇੰਨਾ ਹੈਗਾ, ਸਾਡੇ ਕੋਲ ਇੰਨਾ ਪ੍ਰਬੰਧ ਹੈ ਕਿ ਅਸੀਂ ਸੱਤ ਜੋ ਬੂਥ ਨੇ ਉਹਨਾਂ ਨੂੰ ਅਸੀਂ ਝੱਲ ਸਕਦੇ ਹਾਂ।